ਬੜੀ ਵਾਰ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਗੁਰਮੁਖੋ, ਇਹ ਅਵਸਥਾ ਰਹਿਮਤਾਂ ਦੇ ਦਾਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਬਖਸ਼ ਸਕਦੇ ਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਬਾਣੀ ਤੇ ਸਾਨੂੰ ਗੁਰਮੁਖੋ ਇੱਕ ਇੱਕ ਅੱਖਰ ਅੰਦਰ ਸਮਝਾ ਰਹੀ ਹੈ, ਪਰ ਅਸੀਂ ਸਮਝਣ ਦਾ ਯਤਨ ਹੀ ਨਹੀਂ ਕਰਦੇ, ਕਹਿਣਾ ਹੀ ਨਹੀਂ ਮੰਨ ਰਹੇ ਬਾਣੀ ਦਾ। ਤੇ ਜਦੋਂ ਗੁਰਮੁਖੋ ਅਸੀਂ ਅਵਸਥਾ ਬਣਾਉਣੀ ਆ ਤੇ ਮਿਹਨਤ ਵੀ ਤੇ ਸਾਨੂੰ ਕਰਨੀ ਪਊ। ਭੁੱਖ ਮੈਨੂੰ ਲੱਗੀ ਹੋਵੇ ਤੇ ਰੌਲਾ ਮੈਂ ਪਾਈ ਜਾਵਾਂ, ਬਾਪੂ ਤੂੰ ਰੋਟੀ ਨਹੀਂ ਖਾਂਦਾ, ਮੈਨੂੰ ਭੁੱਖ ਲੱਗੀ ਪਈ ਆ, ਬੇਬੇ ਤੂੰ ਰੋਟੀ ਨਹੀਂ ਖਾਧੀ, ਮੈਨੂੰ ਭੁੱਖ ਲੱਗੀ ਹੋਈ ਆ। ਉਹ ਭਾਈ ਮੈਨੂੰ ਭੁੱਖ ਲੱਗੀ ਆ ਤੇ ਪ੍ਰਸ਼ਾਦ ਵੀ ਤੇ ਮੈਨੂੰ ਛਕਣਾ ਪੈਣਾ, ਭੋਜਨ ਪਾਣੀ ਵੀ ਮੈਨੂੰ ਛਕਣਾ ਪੈਣਾ। ਗੱਲਾਂ ਦੇ ਨਾਲ ਤੇ ਗੁਰਮੁਖੋ ਬੜਾ ਸੰਸਾਰ ਲੱਗਿਆ ਹੋਇਆ, ਰੱਬ ਇਦਾਂ, ਰੱਬ ਉਦਾਂ, ਰੱਬ ਆ, ਰੱਬ ਉਹ ਸਾਡੇ ਅੰਦਰ ਵਸਦਾ, ਪਰ ਅਵਸਥਾ ਗੁਰਮੁਖੋ ਕਿਸੇ ਬਿਰਲੇ ਦੀ ਆ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਏ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਏ। ਜਿਨ੍ਹਾਂ ਨੂੰ ਪਿਆਸ ਲੱਗੂ ਉਹ ਅੰਮ੍ਰਿਤ ਛਕਣਗੇ। ਕਿਹੜਾ? ਸ਼ਬਦ ਸਰੂਪ। ਤੇ ਸ਼ਬਦ ਸਰੂਪ ਕਿਵੇਂ ਛਕਿਆ ਜਾਊਗਾ? ਇਹਦਾ ਗਿਆਨ ਗੁਰੂ ਗ੍ਰੰਥ ਔਰ ਗੁਰੂ ਪੰਥ ਬਖਸ਼ਣਗੇ ਜਿਸ ਸਮੇਂ ਖੰਡੇ ਬਾਟੇ ਦੀ ਪੌਲ ਲਵਾਂਗੇ। ਸਿੱਖ ਮਤ ਦੇ ਅੰਦਰ ਸਾਡਾ ਜਨਮ ਹੋਇਆ, ਪਰ ਖੰਡੇ ਬਾਟੇ ਦੀ ਪੌਲ ਤੇ ਇਉਂ ਭੱਜਦੇ ਜਿਵੇਂ ਨਾ ਕੁੱਤਾ ਰੋੜੇ ਨੂੰ ਦੇਖ ਕੇ ਭੱਜ ਲੈਂਦਾ। ਉਹ ਨਹੀਂ ਬਈ ਇਹ ਨਹੀਂ ਰੱਖਿਆ ਜਾਣਾ, ਇਹ ਕਿਵੇਂ ਹੋ ਜਾਊਗਾ, ਆਪਾਂ ਨਹੀਂ ਰੱਖ ਸਕਦੇ, ਆਹ ਹਾਲ ਸਾਡਾ, ਅਸੀਂ ਰੱਖਣਾ ਅੰਮ੍ਰਿਤ ਨੂੰ ਬਈ। ਉਹ ਗੁਰਮੁਖੋ ਮਿਹਰ ਦੀ ਨਜ਼ਰ ਕਰਕੇ ਉਹਨੇ ਸਾਡੀ ਰੱਖਿਆ ਕਰਨੀ ਆ, ਅਸੀਂ ਕੀ ਰੱਖਿਆ ਕਰਾਂਗੇ? ਇਸ ਕਰਕੇ ਬੇਨਤੀ ਆ, ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਿਹਾਰੀ। ਅੰਦਰ ਖੂਹ ਅੰਮ੍ਰਿਤ ਦਾ ਭਰਿਆ ਪਿਆ, ਪਰ ਸ਼ਰਤ ਇਹ ਆ ਵੀ ਸ਼ਬਦੇ ਕਾਢ ਪੀਐ ਪਨਿਹਾਰੀ, ਸ਼ਬਦ ਨਾਲ ਹੀ ਇਹਨੂੰ ਕੱਢਿਆ ਜਾ ਸਕਦਾ।